ਕਦੇ ਤਾਂ ਤੂੰ ਆਵੇਂਗਾ ਵੇ। ਜੀ ਤੁਸੀਂ ਮੈਨੂੰ ਨਹੀਂ ਗਾਲਾਂ ਨਾ ਦਿਆ ਕਰੋ ਨਾਲੇ।
ਸੋਹਣਿਆ ਕੱਲੀ ਨੂੰ ਲੈ ਜਾ ਕਿਤੇ ਦੂਰ।
ਸੋਨੇ ਛਲੇਡਾ ਦਾ ਦੇਖਿਆ ਹੋਣਾ ਵੀਰੇ, ਛਲੇਡੀ ਨਹੀਂ ਦੇਖੀ ਤੁਹਾਨੂੰ ਅੱਜ ਛਲੇਡੀ ਪਹਿਲੀ ਗੱਲ ਦਿਖਾਵਾਂਗੇ ਵੀਰੇ।
ਤੇ ਭੋਲੀ ਜੀ ਕੁੜੀ ਆ, ਬਹੁਤ ਸਾਊ ਸੁਸ਼ੀਲ।
ਹਾਂ,
देखो कैसी काबिलियत की बातें कर रहा है बेटा तुम्हारा।
ਕਰ ਦੋ ਮਾੜਾ।
आज हमें शर्म आता है, हमें हमारे घर वाले ने बोला किसी को अपना चेहरा नहीं दिखाना।
ਕਰਵਾ ਕੇ ਮੁੰਡਾ ਕਾਲਜ ਦਾ ਬਣਿਆ ਸਟਾਰ ਫਿਰਦਾ।
ਹਾਂ ਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਹੋ ਠੀਕ ਹੋ ਸਾਰੇ? ਹੋਰ ਵੀਰੇ, ਸਵਾਗਤ ਆ ਤੁਹਾਡਾ ਆਪਣੇ ਨਵੇਂ ਬਲੌਗ 'ਚ। ਤੇ ਤੁਹਾਨੂੰ ਵੀਰੇ ਨਾ ਅੱਜ ਮੈਂ ਲਿਆਉਂਦੇ ਆ ਸਾਰੇ ਜਣਿਆਂ ਨੂੰ, ਉਹੀ ਬਾਪੂ, ਉਹੀ ਬੇਬੇ, ਹੂੰ ਤੇ ਇੱਕ ਆਹ ਕੁੜੀ ਆਈ ਆ ਨਵੀਂ, ਗੈਸ ਕਰੋ ਕੌਣ ਹੈ ਇਹ। ਇਹ ਕਹਿੰਦੀ ਮੈਂ ਆਪਦਾ ਉਹ ਨਹੀਂ ਕਰਦੀ, ਫੇਸ ਨਹੀਂ ਦਿਖਾਉਂਦੀ। ਤੇ
अजी हम अपना फेस नहीं दिखाएंगे ना, हमें ये यूपी से लेके आए हैं इसीलिए नहीं दिखा।
ਵੀਰੇ ਹਰਿਆ ਤੁਸੀਂ ਦੱਸਿਓ ਵੀਰੇ, ਨਵੀਂ ਕੁੜੀ ਆ ਇਹ, ਹਰਿਆਣੇ ਤੋਂ ਹੈ ਵੀਰੇ, ਵੀ ਕਿਵੇਂ ਲੱਗੀ ਤੁਹਾਨੂੰ? ਤੇ
ਸਲੇਡਾ ਦਾ ਤੁਸੀਂ ਦੇਖਿਆ ਹੋਣਾ, ਸਲੇਡੀ ਦਿਖਾਉਣੇ ਅੱਜ।
देख ही रहे हैं।
ਆ ਸੋਨੇ ਛਲੇਡਾ ਦਾ ਦੇਖਿਆ ਹੋਣਾ ਵੀਰੇ, ਛਲੇਡੀ ਨਹੀਂ ਦੇਖੀ ਤੁਹਾਨੂੰ ਅੱਜ ਛਲੇਡੀ ਪਹਿਲੀ ਗੱਲ ਦਿਖਾਵਾਂਗੇ ਵੀਰੇ, ਵੀ ਕਿਵੇਂ ਲੱਗੀ ਛਲੇਡੀ। ਹੂੰ ਮੈਡਮ ਜੀ ਦਿਖਾਓ ਆਪਦਾ ਫੇਸ, ਕਰ ਦਿਓ ਮਾੜਾ ਜਿਹਾ।
आज हमें शर्म आता है, हमें हमारे घर वाले ने बोला किसी को अपना चेहरा नहीं दिखाना है, इसीलिए
ਅੱਛਾ ਅੱਛਾ, ਚਿਹਰਾ ਨਹੀਂ ਦਿਖਾਉਣਾ ਜੀ?
नहीं जी दिखाएंगे नहीं। आप हमें भी मत दिखाइए ना अपना चेहरा, हम आपको अकेले को क्यों दिखाएं?
ਚਲੋ ਮੈਨੂੰ ਇਕੱਲੇ ਦਾ ਦਿਖਾ ਦਿਓ ਜੀ ਫਿਰ।
हमारा सरदार बोलेगा, हमें डांटेगा तो क्या करेंगे?
ਅੱਛਾ ਅੱਛਾ, ਬਾਪੂ ਜੀ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਇਹਦੇ ਬਾਰੇ? ਕੁੜੀ ਕਹਿੰਦੀ ਮੈਂ ਫੇਸ ਨਹੀਂ ਦਿਖਾਉਂਦੀ,
ਇਹ ਤਾਂ ਮਰਜ਼ੀ ਹੈ ਜੀ, ਹੁਣ ਇਹਦੀ ਮਰਜ਼ੀ ਚੱਲੂਗੀ।
ਇਹ ਮਰਜ਼ੀ ਚੱਲੂ ਜੀ ਇਹਦੀ ਫਿਰ ਆਪਾਂ ਬਿਨਾਂ ਚਿਹਰਾ ਦੇਖੇ।
ਸਾਰੀ ਵੀ ਸਾਰੀ ਵੀਡੀਓ 'ਚ ਇਹਦੀ ਮਰਜ਼ੀ ਚੱਲਦੀ ਰਹੀ ਹੈ।
ਹਾਂ,
ਹੁਣ ਤਾਂ ਉਹਨਾਂ ਨੇ ਗੈਸ ਕਰ ਹੀ ਲੈਣਾ ਵੀ ਕੌਣ ਹੈ।
ਹੁਣ ਤਾਂ ਤੁਸੀਂ ਦੇ ਪਤਾ ਹੀ ਲੱਗ ਗਿਆ ਹੋਣਾ ਵੀ ਕਿਹਦੀ ਮਰਜ਼ੀ ਚੱਲਦੀ ਰਹਿਣੀ ਹੈ। ਆਹ ਛਲੇਡੀ ਆ ਬਾਈ ਇਹ ਆਹ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਮੈਨੂੰ ਨਹੀਂ ਗਾਲਾਂ ਨਾ ਦਿਆ ਕਰੋ ਨਾਲੇ। ਮੇਰਾ ਸਿਰਫ ਕਰੈਕਟਰ ਹੀ ਇਦਾਂ ਦਾ ਹੁੰਦਾ, ਮੈਨੂੰ ਨਹੀਂ ਗਾਲਾਂ ਨਾ ਕੱਢਿਆ ਕਰੋ, ਦੇਣਾ ਮੇਰੀ ਕੀ ਹਾਲਤ ਬਣਾਈ। ਮੈਂ ਇਹੋ ਜਿਹੀ ਹੈ ਨਹੀਂ ਜਿੱਦਾਂ ਤੁਸੀਂ ਕਹਿੰਦੇ ਵੀ ਇਹ ਮਰ ਜਾਵੇ ਇਹ ਉਹ, ਮੈਨੂੰ ਕਰੈਕਟਰ ਹੀ ਇਦਾਂ ਦਾ ਦਿੰਦੇ ਆ ਕਲੇਸ਼ ਪਾਉਣ ਦਾ।
ਪਰ ਉਹ ਇਹ ਐਵੇਂ ਦੀ ਹੈਗੀ ਨਹੀਂ, ਇਹ ਤੋਂ ਦੁੱਗਣੀ ਹੈ।
ਮੈਂ ਹੈ ਦੁੱਗਣੀ ਤੱਗਣੀ ਕੋਈ ਨਹੀਂ, ਬਹੁਤ ਸਾਊ।
ਬਾਕੀ ਗੱਲ ਪਤਾ ਕੀ ਆ ਬਾਈ, ਜਿਹੜੇ ਕਰੈਕਟਰ ਤੁਹਾਨੂੰ ਸਾਊ ਲੱਗਦੇ ਨੇ, ਜਿਨ੍ਹਾਂ ਬਾਰੇ ਤੁਸੀਂ ਮੰਨ ਲਓ ਕਹਿੰਦੇ ਹੋ ਵੀ ਆਹ ਤਾਂ ਬਾਹਲੇ ਸਾਊ ਨੇ, ਉਹ ਪੂਰੇ ਹਰਾਮੀ ਨੇ ਯਾਨੀ ਕਿ, ਠੀਕ ਹੈ।
ਹਾਂ ਮੈਂ
ਤੇ ਜਿਹੜੇ ਹਰਾਮਪਣੇ ਵਾਲੇ ਲੱਗਦੇ ਨੇ, ਠੀਕ ਹੈ, ਉਹ ਦਿਲ ਦੇ ਸਾਫ਼ ਨੇ।
ਮੈਂ ਮਤਲਬ ਵੀ ਆਪਣੀ ਰੀਅਲ ਲਾਈਫ 'ਚ ਮੈਂ ਬਹੁਤ ਹੀ ਜ਼ਿਆਦਾ ਸਿੰਸੀਅਰ ਤੇ ਭੋਲੀ ਜਿਹੀ ਕੁੜੀ ਆ, ਬਹੁਤ ਸਾਊ ਸੁਸ਼ੀਲ ਜਿਹਨੂੰ ਕਹਿੰਦੇ ਨੇ।
ਹੂੰ ਹਾਂ ਹਾਂ
ਬਸ ਇਹ ਮੈਨੂੰ ਹਨਾ ਸੀਨ ਇੱਦਾਂ ਦੇ ਨੇ ਕਰੰਟ ਲਾਉਣ ਵਾਲਾ, ਫਿਰ ਮੈਨੂੰ ਉਹੋ ਜਿਹਾ ਕਰਨਾ ਪੈਂਦਾ, ਕੀ ਕਰਾਂ।
ਹਾਂ, ਸਹੀ ਗੱਲ ਹੈ। ਤੇ ਬਾਕੀ ਹੋਰ ਬਾਪੂ ਜੀ ਤੁਸੀਂ ਸੁਣਾਓ ਕੋਈ ਗੱਲਬਾਤ?
ਹੈਂ
ਬਾਪੂ ਜੀ ਕੋਲ ਤਾਂ ਕੋਈ ਗੱਲਬਾਤ ਹੈ ਨਹੀਂ, ਉਹ ਕੁੜੀ ਕੋਲ ਹੀ ਨਹੀਂ ਗੱਲਾਂ।
ਉਹਨਾਂ ਨਾਲ ਵੀ ਨਾ ਜ਼ਿਆਦਾ ਗੱਲਾਂ ਬਾਤਾਂ।
ਬਾਪੂ ਤੇ ਹਿੰਦੀ ਡਾਇਲੋਗ ਬੋਲ ਰਹੇ ਤੇ ਇੱਕੋ ਬੋਲ ਕੇ ਦਿਖਾ
ਹਾਂ,
ਕਿਹੜਾ?
ਹਿੰਦੀ ਚ।
ਅੱਛਾ, ਹੂੰ,
ਕਹਿਣ ਲੱਗਿਆ ਉਹਦੇ।
ਕਿਹੜਾ ਦੂਜੇ 'ਚ? ਹਾਂ ਉਹ 'ਚ ਹੀ ਕਰ
ਕੀ ਸੀ ਉਹ, ਹੁਣ ਦਿਮਾਗ 'ਚ ਨਹੀਂ ਆ ਰਿਹਾ।
ਲਿਆ ਬਾਪੂ ਮਾੜੀ ਰੀਲ ਚੱਕ।
ਕਰਦੇ ਕਰਦੇ ਮੈਨੂੰ ਬਸ ਉਹ ਪਾ ਦੇ, ਉਹ ਆਈਡੀ ਜੀ ਪਾ ਦੇ।
ਹੂੰ, ਐਨੇ ਤੂੰ ਕਰ ਲੈ ਗੱਲਬਾਤ ਕੋਈ, ਮੈਂ ਤੇ ਡਾਇਲੌਗ ਲਿਆਵਾਂ।
ਕੋਈ ਮਾੜਾ ਹੋ ਕਰ ਕਹੀ ਨਾਲ ਖਲ ਗੁੰਜੇ ਚ ਵੜ, ਦਿਮਾਗ ਵਾਲੇ ਚ ਲੈ ਕੇ ਕਹੀ ਕੋਈ।
ਹਾਂ ਹਾਂ ਬੁੱਧਵਾਰ ਨੂੰ ਤੈਨੂੰ ਪੱਚੀ ਸੌ ਕਰ ਦੇ।
ਹੂੰ,
ਹਾਲੇ ਨਾ ਬਾਪੂ ਦਿਮਾਗ ਤੇ ਜ਼ੋਰ ਦੇ ਰਿਹਾ, ਕਹਿੰਦਾ ਕਿਸੇ ਖੱਲ ਖੂੰਜੇ 'ਚ ਗੱਲ ਦਬ ਗਈ, ਉਹਨੂੰ ਟੋਲ ਰਿਹਾ ਉਹ, ਹੁਣ ਪੁਰਾਣੀ ਰੀਲ ਚੜ ਰਹੀ ਹੈ ਦਿਮਾਗ ਤੇ। ਆਏ ਜੀ।
देखो कैसी काबिलियत की बातें कर रहा है बेटा तुम्हारा। अगर आज तक छोटी सी नौकरी दी है उस बदमाश ने, कल वो कोई छोटा मोटा एहसान कर देगा तो तुम्हारे लिए तो वो बाप से ही बढ़कर हो जाएगा। उस बदमाश के तो बहुत एहसान है मुझ पर। उस बदमाश ने तो मेरी ज़िंदगी उस वक्त बचाई जब मेरे अपने बाप ने मेरी ज़िंदगी बचाने से इनकार कर दिया था।
ਵਾਹ ਜੀ ਵਾਹ ਵਾਹ ਵਾਹ, ਤਾੜੀਆਂ ਜੀ, ਤਾੜੀਆਂ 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 ਲਾਓ,
ਤਾੜੀਆਂ।
ਤਾਲੀਆਂ ਤਾਲੀਆਂ ਬਾਪੂ ਲਈ ਤਾਲੀਆਂ।
ਤਾੜੀਆਂ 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 ਤਾੜੀਆਂ।
ਹੁਣ ਤੁਸੀਂ ਵੀ ਸੁਣਾ ਦਿਓ ਕੁਛ।
ਮੈਂ ਤਾਂ ਕੀ ਸੁਣਾਵਾਂ ਜੀ।
ਐਂ ਕਰ।
ਆਹ ਕੁੜੀ ਨਾ ਸਾਡੀ ਆਵਾਜ਼ ਵਾਂਗੂ ਵਧੀਆ ਆਵਾਜ਼ ਕੱਢ ਲੈਂਦੀ ਆ।
ਮਮਤਾ ਸੋਹਣਾ ਗਾਉਂਦੀ ਆ, ਮਮਤਾ ਗੀਤ ਘੈਂਟ ਗਾਉਂਦੀ ਆ ਬਾਈ, ਮਮਤਾ ਸੋਹਣਾ ਗਾਉਂਦੀ ਆ।
ਹਾਂਜੀ ਦੱਸਿਓ, ਗੀਤ ਬਹੁਤ ਸੋਹਣਾ ਗਾਉਂਦੀ ਬਾਈ ਇਹ।
ਮਮਤਾ ਇੱਕ ਗੀਤ ਹੋ ਜਾਂਦਾ ਕਿਹੜਾ? ਜਿਹੜਾ ਮਰਜ਼ੀ ਸੁਣਾ ਦੇ ਇੱਕ ਅੱਧਾ।
ਮੇਰਾ ਬੇਸ ਜਿਹਾ ਹੈਗਾ।
ਜ਼ਿਆਦਾਤਰ ਇਹ ਨਾ ਜ਼ਿਆਦਾਤਰ ਇਹ ਗੀਤ ਬਾਈ ਭਾਈਆਂ ਭੂਈਆਂ ਤੇ ਗਾਉਂਦੀ ਹੁੰਦੀ ਹੈ। ਆ ਦੇਖੋ ਦੁਬਾਰਾ ਸੁਣਾਓ।
ਅੱਜ ਭਾਈਆਂ ਤੇ ਥੋੜੀ ਗਾਉਂਗੀ,
ਚਲੋ ਉਹ ਤੇ ਉਹਦੇ ਮੁੰਡੇ ਸ਼ੁੰਡੇ ਤੇ ਲਾ ਦੇ।
ਹਾਂ, ਅੱਜ ਕਾਹਤੇ ਗਾਏਂਗੇ?
ਉਹ ਸੈਡ Song ਹੀ ਗਾ ਦਿੰਦੀ ਆ ਕੋਈ।
ਅੱਜ ਕੋਈ ਕਾਲਜ ਕੂਲਜ ਵਾਲੇ ਮੁੰਡੇ ਕੁੜੀਆਂ ਤੇ ਹੋਰ ਵਧੀਆ ਸੁਣਾ ਦੇ ਕੋਈ ਕਾਲਜ ਕੂਲਜ ਵਾਲਾ।
ਰੰਗ ਪੰਜਾਬ ਦੇ
ਉਹ ਕਿਹੜਾ?
ਕੋਈ ਮਰਜ਼ੀ।
ਹਾਂ, ਤਾਂ ਇੱਕ ਦੋ ਲਾਈਨ ਸੁਣਾਉਂਗੀ ਬਸ।
ਹਾਂਜੀ, ਇੱਕ ਦੋ ਲਾਈਨ ਹਾਜ਼ਰ ਹੈ ਜੀ ਤੁਹਾਡੇ ਅੱਗੇ।
ਕਦੇ ਤਾਂ ਤੂੰ ਆਵੇਂਗਾ ਵੇ ਉਹ ਸਹੀ ਚੁਰਾਹੇ ਤੇ, ਜਿਹੜੇ ਸੀ ਚੁਰਾਹੇ ਤੇ ਗਿਆ ਸਾਨੂੰ ਛੱਡ ਕੇ, ਜਾਂਦੀ ਵਾਰੀ ਪਿੱਠ ਵੀ ਘੁਮਾ ਕੇ ਪਿੱਛੇ ਤੱਕਿਆ ਨਾ, ਖੜੇ ਰਹੇ ਲਾ ਕੇ ਆਸਾਂ ਅੱਖੀਆਂ ਨੂੰ ਅੱਡ ਕੇ। ਬਸ।
ਹਾਂ ਜੀ ਹਾਂ, ਬਹੁਤ ਵਧੀਆ ਵੀਰੇ, ਬਹੁਤ ਵਧੀਆ। ਕਿਵੇਂ ਲੱਗਿਆ ਜ਼ਰੂਰ ਦੱਸਿਓ ਵੀਰੇ। ਪਰ ਆਵਾਜ਼ ਕੁੜੀ ਦੀ ਵਧੀਆ ਵੀਰੇ, ਬਹੁਤ ਸੋਹਣਾ ਗਾਉਂਦੀ ਆ।
ਰੀਤਵਾਲ ਥਾਣੇਦਾਰ ਦਾ ਜਿਹੜਾ ਚੈਨਲ।
ਢਿੱਲੋਂ ਮਾਨ ਆਹ ਅਮਨ ਆਹ ਮਾਨਸਾ ਵਾਲੇ ਉਹ।
ਕਿਵੇਂ ਚੱਲ ਰਿਹਾ ਜੀ ਸ਼ੂਟ?
ਠੰਡ ਹੋ ਰਹੀ ਹੈਗੀ, ਬੈਠੇ ਹੈਗੇ।
ਕਦੇ ਧੁੱਪ ਹੋ ਜਾਂਦੀ, ਕਦੇ ਮੀਂਹ ਪੈਣ ਲੱਗ ਜਾਂਦਾ, ਕਦੇ ਧੁੰਦ ਹੋ ਜਾਂਦੀ ਹੈ ਹਨਾ।
ਸ਼ੂਟ ਘੈਂਟ ਚੱਲ ਰਿਹਾ ਜੀ। ਬਾਈ ਹੋਰੀ ਪਿੱਛੇ ਤਿਆਰੀ ਕਰ ਰਹੇ ਨੇਗੇ, ਪੱਲੀਆਂ ਪੁੱਲੀਆਂ ਲਾ ਰਹੇ ਹੈਗੇ।
ਹਾਂਜੀ।
ਤੁਹਾਨੂੰ ਦਿਖਾਵਾਂਗੇ ਅੱਗੇ ਐਪੀਸੋਡਾਂ ਦੇ ਵਿੱਚ, ਬਹੁਤ ਘੈਂਟ ਚੀਜ਼ ਆਊਗੀ।
ਸੀਨ ਕੀ ਹੈ ਭਲਾ?
ਸੀਨ ਤਾਂ ਬਸ ਰੋਣੇ ਪਿੱਟਣੇ ਪੈ ਰਹੇ ਨੇ,
ਅੱਛਾ,
ਪੈਟ ਸਿਆਪਾ ਕਰਨਾ।
ਹੁਣ ਦੱਸ ਨਹੀਂ ਸਕਦੀ ਨਾ, ਅਸੀਂ ਦੱਸ ਸਕਦੇ ਹੈਗੇ ਕਿਉਂਕਿ ਹਾਂ
ਸਪੋਇਲਰ ਸਪੋਇਲਰ ਲੀਕ ਹੋ ਜਾਊਗਾ।
ਪੈਟ ਸਿਆਪਾ।
ਹਾਂ ਤੁਸੀਂ ਐਪੀਸੋਡ ਦੇਖਿਓ, ਐਪੀਸੋਡ ਦੇ ਵਿੱਚ ਸਾਰਾ ਕੁਝ ਹੈ ਤੇ ਪੂਰੀ ਕੰਟੀਨਿਊਟੀ ਦਿਖਾਉਣ ਵਾਸਤੇ ਲੱਗੇ ਹੋਏ ਆ।
ਸਹੀ ਗੱਲ।
ਸਾਰੀ ਟੀਮ ਉੱਧਰ ਕੰਮ ਕਰ ਰਹੀ ਹੈ ਆਪਣੀ ਤੇ ਕੰਟੀਨਿਊਟੀ ਸੈੱਟ ਤੇ ਕੰਮ ਕਰ ਲੱਗ ਰਹੇ ਨੇ। ਦਿਖਾਵਾਂਗੇ ਤੁਹਾਨੂੰ ਆਪਾਂ ਕੀ ਆਊਗਾ ਐਪੀਸੋਡ ਦੇ ਵਿੱਚ।
ਹਾਂਜੀ, ਆਪਾਂ ਮਾਮਾ ਜੀ ਕਿਵੇਂ ਹੋ, ਠੀਕ ਹੋ ਜੀ?
ਓਕੇ ਜਮਾ ਜਮਾ ਬੱਲੇ ਬੱਲੇ ਆ।
ਓਕੇ ਰਿਪੋਰਟਾਂ ਨੇ। ਚਿੱਟੀ ਹੋ ਗਈ ਦਾੜੀ,
ਦਾੜੀ ਤਾਂ ਫਿਰ ਹੁਣ ਉਮਰ ਦੇ ਹਿਸਾਬ ਨਾਲ ਭਾਣਜਾ ਤਕੜਾ ਹੋ ਗਿਆ, ਦਾੜੀ ਚਿੱਟੀ ਹੋ ਗਈ।
ਪਾਣੀ ਦਾ ਤੁਹਾਡੇ ਨਾਲ ਦੁੱਗਣਾ ਹੋ ਰਿਹਾ।
ਦੁੱਗਣਾ ਤਾਂ ਫਿਰ ਹੁਣ ਖਾਂਦੇ ਪੀਂਦੇ ਘਰ ਦੇ ਆ,
ਠੀਕ ਹੈ ਜੀ।
ਸਾਡੀ
ਖਾਂਦੇ ਪੀਂਦੇ ਘਰ ਦਾ ਭਾਣਜਾ।
ਜਿਹੇ ਜਿਹੇ ਮਾਮੇ ਹੋ ਜੇ ਭਾਣਜੇ।
ਠੰਡ ਜੀ ਠੰਡ ਜੀ ਹੋ ਰਹੀ ਤੇ ਮਤਲਬ ਮਾਮੇ ਨੂੰ ਆਖਿਆ ਅੱਜ ਵੀ ਧਰ ਲੈਨੇ ਹੈਗੇ।
ਮੰਨਿਆ ਨਹੀਂ ਮਾਮਾ?
ਮਾਮਾ ਕਹਿੰਦਾ ਅੱਜ ਆਪਾਂ ਵੀਡੀਓ ਸੈੱਟ ਤੇ ਆਪਾਂ ਬਾਹਰ ਜਾ ਕੇ ਧਰਾਂਗੇ ਕਹਿੰਦਾ। ਮੈਂ ਠੰਡ ਜੀ ਹੋ ਰਹੀ ਆ, ਫਿਰ ਕਵੇਲਾ ਹੋ ਜੂਗਾ, ਮੈਂ ਧਰ ਲੈਂਦੇ ਹਾਂ, ਮੁੜ ਕੇ ਬੱਕਰਾ ਹੋਊ।
ਬਸ ਠੀਕ ਹੈ, ਮੂੰਹ ਨੇਰੇ ਹੋ ਜੂ ਕੰਮ।
ਹੂੰ।
ਹਾਂਜੀ,
ਬਣਾ ਲਾ ਕਦੇ ਮਨੋਰੰਜਨ ਕੋਈ ਸਮਾਂ ਕੱਢ ਕੇ।
ਇੱਕ ਆਪਾਂ ਅੱਜ ਮਾਮੇ ਦਾ ਗੀਤ ਸੁਣਾਉਣਾ ਤੁਹਾਨੂੰ ਆਪਾਂ। ਮਾਮਾ ਗਾਉਂਦਾ ਵੀ ਘੈਂਟਾ ਐਨੇ ਉਧਰ ਜਿੰਨਾ ਤੱਕ ਸੈੱਟ ਤੇ ਕੰਮ ਹੋ ਰਿਹਾ, ਉਹਨਾਂ ਤੱਕ ਮਾਮੇ ਤੋਂ ਗੀਤ ਗਾਉਣਾ। ਲੈ ਮਾਮਾ, ਘੈਂਟ ਜਿਹਾ ਗੀਤ ਸੁਣਾ,
ਸੁਣਾਓ ਮਾਮਾ ਜੀ,
ਘੈਂਟ ਚ ਕਿਹੜਾ ਸੁਣਾਵਾਂ?
ਜਿਹੜਾ ਮਰਜ਼ੀ ਸੁਣਾ ਦੇ ਕੋਈ।
ਕਿਹੜਾ ਮਰਜ਼ੀ ਸੁਣਾਓ।
ਆਪਣਾ ਹੀ ਆਇਆ ਉਹਦਾ ਸੁਣਾ ਦਿੰਦਾ ਜਿਹੜਾ ਆਇਆ ਹੋਇਆ।
ਹਾਂ ਹਾਂ, ਤੇਰਾ ਸੁਣਾ ਦੇ, ਸੁਣਾ ਸੁਣਾ।
ਹੋ ਚੜੀ ਪੁੱਤ ਤੇ ਜਵਾਨੀ ਹੋ ਗਈ ਅੱਖ ਮਸਤਾਨੀ, ਚੜੀ ਪੁੱਤ ਤੇ ਜਵਾਨੀ ਹੋ ਗਈ ਅੱਖ ਮਸਤਾਨੀ, ਖੂਨ ਰਗਾਂ ਵਿੱਚ ਨਵਾਂ ਕਿੱਥੋਂ ਟਿਕਦੀ ਜਵਾਨੀ। ਉਹ ਕੰਮ ਤੋਂ ਬਿਨਾਂ ਨੀ ਮੁੰਡਾ ਡੱਕਾ ਤੋੜਦਾ, ਕੰਮ ਤੋਂ ਬਿਨਾਂ ਨੀ ਮੁੰਡਾ ਡੱਕਾ ਤੋੜਦਾ, ਬਾਪੂ ਖੇਤ ਵਿੱਚ ਬੀਜਦਾ ਜਵਾਰ ਫਿਰਦਾ। ਬਾਪੂ ਦੀ ਬਾਪੂ ਦੀ ਮਰੂਤੀ ਮੋੜੀ ਫਾਈ ਕਰਵਾ ਕੇ ਮੁੰਡਾ ਕਾਲਜ ਦਾ ਬਣਿਆ ਸਟਾਰ ਫਿਰਦਾ। ਬਾਪੂ ਦੀ ਮਰੂਤੀ ਮੋੜੀ ਫਾਈ ਕਰਵਾ ਕੇ ਮੁੰਡਾ ਕਾਲਜ ਦਾ ਬਣਿਆ ਸਟਾਰ ਫਿਰਦਾ।
ਕਿਆ ਬਾਤ ਹੈ, ਕਿਆ ਬਾਤ ਹੈ।
ਕਹਿਣਾ ਮਾਮਾ ਚੱਲ ਲੈ
ਓਕੇ ਜੀ,
ਤੁਹਾਡਾ ਗਾਣਾ ਆਇਆ ਹੋਇਆ ਜੀ ਇਹ?
ਆਇਆ ਹੋਇਆ ਜੀ।
ਲੈ।
ਕਦੋਂ ਆਇਆ ਸੀਗਾ ਜੀ?
ਇਹਨੂੰ ਆਏ ਨੂੰ ਡੇਢ ਕੁ ਮਹੀਨਾ ਹੋ ਗਿਆ ਜੀ।
ਅੱਛਾ ਜੀ।
ਐਕਟਰਾਂ ਦੇ ਨਾਲ ਨਾਲ ਆਪਣੇ ਲਵੇ ਕਲਾਕਾਰ ਵਾਧੂ ਨੇ। ਲੈ ਆਪਾਂ ਹੁਣ ਇੱਕ ਹੋਰ ਰੰਗਾ ਰੰਗ ਪ੍ਰੋਗਰਾਮ ਦੇ ਵਿੱਚ ਪੇਸ਼ ਕਰ ਚੁੱਕੇ ਆ। ਸਰਪੰਚਾਂ ਦੀ ਸਰਪੰਚਨੀ, ਉਹ ਸੌਰੀ, ਸਰਪੰਚਨੀ ਦੀ ਸਰਪੰਚਨੀ ਮੈਡਮ ਕੁਲਦੀਪ ਦੋਸਾਂਝ ਜੀ ਹੁਣ ਕੀ ਕੀ ਸੁਣਾਉਣਗੇ?
ਸਰਵਾ
ਆ ਜਾਓ ਜੀ ਮੈਡਮ ਜੀ, ਕੋਈ ਮਰਜ਼ੀ ਲਾ ਦੋ ਜੀ।
ਮੈਨੂੰ ਕੋਈ ਯਾਦ ਹੀ ਨਹੀਂ।
ਨਾ ਨਾ ਜੀ, ਕੁਛ ਤਾਂ ਸੁਣਾਓ ਹੁਣ ਤਾਂ।
ਹੁਣ ਢੋਲਕੀ ਨਾਲ ਵਜਾਵਾਂਗੇ,
ਚੱਕੋ।
ਚਮਕੀਲੇ ਚਮਕੂਲੇ ਦਾ ਵਧੀਆ ਆਪਣਾ। ਚਲੋ ਜੀ,
ਇੱਕ ਵਾਰੀ ਇੱਕ ਛੜੇ ਦੀ ਗੱਲ ਸੁਣਾਵਾਂ ਤੁਹਾਨੂੰ।
ਮੈਡਮ ਦਾ ਗੀਤ ਜੀ ਪਹਿਲਾਂ
ਅੱਛਾ,
ਅ ਆ ਗਿਆ ਬਣਜਾਰਾ, ਮੈਂ ਚੜਾਉਣੀਆਂ ਨੇ ਚੂੜੀਆਂ, ਦੇਖੀ ਭਾਬੀ ਉੱਥੇ ਜਿੱਥੇ ਜੁੜੀਆਂ ਨੇ ਕੁੜੀਆਂ।
ਖੜ ਜਾ, ਬਣੇ ਨਹੀਂ ਖੜ ਇਹ ਖੜੀ ਇੱਥੇ ਇੱਥੇ ਕੱਟ ਲਈ।
ਕੀ ਹੋ ਗਿਆ, ਕੀ ਹੋ ਗਿਆ?
ਨਹੀਂ ਮਾਤਾ ਨੇ ਇੱਕੋ ਲੱਗ ਮੈਨੂੰ ਇਹ ਦੱਸੀ ਆਪਾਂ ਪਹਿਲਾਂ ਆਪਾਂ ਗੀਤ ਕਿਹੜਾ ਉਹ ਲਾਉਣੇ
ਇੱਕੋ ਹੀ ਟੱਪਾ ਜਿਹਾ ਪੈਰਾ ਜਿਹਾ ਗਾਉਣਾ ਆਪਾਂ।
ਅੱਛਾ, ਨਹੀਂ ਨਹੀਂ, ਖੁੱਲ ਕੇ ਗਾਓ ਗੀਤ, ਵੱਡਾ ਗਾਓ ਕਾਫੀ।
ਖੜ ਜਾ ਤੂੰ। ਆ ਮਿਊਜ਼ਿਕ ਨਹੀਂ ਸੱਟ ਆਪਣੇ ਜਿਵੇਂ ਲੱਗਦਾ ਬੰਦੇ ਕਰਦੀ ਆਪਾਂ। ਚਲੋ ਜੀ,
ਚਲੋ।
ਸੁਣਾਓ ਸੁਣਾਓ।
ਆ ਗਿਆ ਬਣਜਾਰਾ, ਮੈਂ ਚੜਾਉਣੀਆਂ ਨੇ ਚੂੜੀਆਂ, ਦੇਖੀ ਭਾਬੀ ਉੱਥੇ ਜਿੱਥੇ ਜੁੜੀਆਂ ਨੇ ਕੁੜੀਆਂ। ਮੈਂ ਵੀ ਉਹਦੇ ਕੋਲੋਂ ਲੈਣਾ ਛੱਲਾ ਭਾਬੀਏ ਨੀ ਜਦੋਂ ਹੋਊ ਬਣਜਾਰਾ, ਕੱਲਾ ਭਾਬੀਏ ਨੀ ਜਦੋਂ ਹੋਊ ਬਣਜਾਰਾ, ਕੱਲਾ ਭਾਬੀਏ ਨੀ ਜਦੋਂ ਹੋਊ ਬਣਜਾਰਾ। ਧੰਨਵਾਦ,
ਕਿਆ ਬਾਤ ਹੈ, ਕਿਆ।
ਇਹਦਾ ਤਾਂ ਪਤਾ ਹੀ ਨਹੀਂ ਢੋਲਕੀ ਦਾ, ਪਰ ਮਾਤਾ ਨੇ ਸੋਹਣਾ ਗਾਏਗਾ ਘੈਂਟ ਪੂਰਾ।
ਹਾਂਜੀ,
thank you.
ਮੈਂ ਤਾਂ ਇਹਦਾ ਉਹ ਕਾਲਾ ਮਾੜਾ ਜਿਹਾ ਹੋ ਗਿਆ ਢੋਲਕੀ ਦਾ ਵੀ ਵਿੱਚ, ਤੂੰ ਸੋਹਣਾ ਜਿਹਾ ਗੀਤ ਸੁਣਾ।
ਕੋਈ ਸੁਰ ਨਹੀਂ ਮਿਲਿਆ ਇਹਦੇ ਨਾਲ, ਤਾਲਮੇਲ ਨਹੀਂ ਬਣਿਆ, ਬੇਤੁਕ ਜੀ ਗੱਲ ਹੋ ਗਈ।
ਹਾਂ ਚਲੋ।
ਤੁਸੀਂ ਦੱਸੋ ਜੀ ਕਿਹੜੀ ਗੱਲ ਸੁਣਾਉਣੀ ਤੁਸੀਂ ਛੜੇ ਦੀ?
ਛੜੇ ਦੀ ਪਿੰਡ ਦੇ ਵਿੱਚ ਛੜੇ ਹੁੰਦੇ ਹੀ ਨੇ ਹਨਾ, ਜਿਹਦੀ ਚਾਲੀ ਕੁ ਸਾਲ ਉਮਰ ਟੱਪ ਜਾਊ ਉਦੋਂ ਬਾਅਦ ਵਿਆਹ ਨਹੀਂ ਹੁੰਦਾ, ਉਹਨੂੰ ਛੜਾ ਕਿਹਾ ਜਾਂਦਾ ਹਨਾ।
ਹਾਂਜੀ, ਭੁੱਲ ਗਏ? ਹਾਂਜੀ ਹਾਂਜੀ। ਹੂੰ।
ਕੋਈ ਲਵੇ ਲਾਉਣੇ ਵਿਆਹ ਹੋ ਗਿਆ, ਗੁਆਂਢ ਦੇ ਵਿੱਚ ਬਹੂ ਆ ਗਈ। ਉਹ ਤੁਹਾਨੂੰ ਪਤਾ ਛੜੇ ਬੰਦੇ ਦੀ ਆਦਤ ਹੁੰਦੀ ਹੈ ਖੁੰਡਾਂ ਤੇ ਬਹਿ ਕੇ ਨਵੀਆਂ ਨਵੀਆਂ ਬਹੂਆਂ ਦੇਖਣੀਆਂ, ਕਦੇ ਕਿਸੇ ਦਾ ਕੋਈ ਦੇਖਣਾ, ਕਦੇ ਕਿਸੇ ਦਾ ਕੁਝ ਦੇਖਣਾ। ਇੱਕ ਵਾਰੀ ਉਹਦਾ ਇੱਕ ਭਰਜਾਈ ਨਾਲ ਪੰਗਾ ਪੈ ਗਿਆ। ਭਰਜਾਈ ਉਹਨੂੰ ਕਹਿੰਦੀ ਹੁੰਦੀ ਆ, ਬਾਰਾਂ ਫੁੱਟ ਉੱਚਾ ਲਾਇਆ ਬੱਲਬ ਚਵਾਰੇ ਵਿੱਚ, ਬਾਰਾਂ ਫੁੱਟ ਉੱਚਾ ਲਾਇਆ ਬੱਲਬ ਚ ਚਵਾਰੇ ਵਿੱਚ, ਐਵੇਂ ਸੂਲੀ ਸੂਲੀ ਤੇ ਜਵਾਨੀ ਨੂੰ ਚੜਾਈ ਮੁੰਡਿਆ ਵੇ, ਸਾਰੀ ਰਾਤ ਨਾ, ਸਾਰੀ ਰਾਤ ਨਾ ਤੂੰ ਬੱਲਬ ਬੁਝਾਈ ਮੁੰਡਿਆ ਵੇ, ਸਾਰੀ ਰਾਤ ਨਾ। ਛੜੇ ਦੀ ਬੋਲ ਪਤਾ ਕੀ ਨੇ? ਉਹ ਲੈ ਕੇ ਮਨਜੂਰੀ ਫਿੱਟ ਬਿਜਲੀ ਕਰਾਈ, ਉਹ ਲੈ ਕੇ ਮਨਜੂਰੀ ਫਿੱਟ ਬਿਜਲੀ ਕਰਾਈ, ਉੱਤੋਂ ਮੀਟਰ ਲਵਾਇਆ ਸਰਕਾਰੀ, ਬੱਲੀਏ ਨੀ ਜਗੂ ਛੜੇ ਦਾ, ਛੜੇ ਦਾ ਬੱਲਬ ਰਾਤ ਸਾਰੀ, ਬੱਲੀਏ ਨੀ ਜਗੂ ਛੜੇ ਦਾ, ਛੜੇ ਦਾ ਰਾਤ ਸਾਰੀ, ਬੱਲੀਏ ਨੀ ਜਗੂ ਛੜੇ ਦਾ।
ਛੜੇ ਦਾ ਬਲਬ ਰਾਤ ਸਾਰੀ ਵੱਲੀ ਛੜੇ ਦਾ
ਹੁਣ ਤਾਂ ਨਾਲੇ ਮਾਮੇ ਜੁਲਟਾਂ ਵੀ ਫ੍ਰੀ ਹੋ ਗਈਆਂ, ਚਾਹੇ
ਅੱਛਾ,
ਜਿੰਨਾ ਮਰਜ਼ੀ ਜਗਾਈ ਚਲੋ।
ਦਿਨੇ ਬਣਾ ਬੰਦ ਕਰ।
ਹੁਣ ਤਾਂ ਵੱਡੀ ਫਲੈਕਸ ਲਾਈਟ ਲਾਇਆ ਕਰੂ ਛੜਾ,
ਮਾਡਰਨ ਛੜਾ।
ਮਾਡਰਨ ਛੜਾ।
ਹਾਂ, ਸਹੀ ਗੱਲ ਹੈ।
ਬਾਪੂ ਬੋਲੇ ਵੀ ਘੈਂਟ ਪਾਉਂਦਾ ਮਲਵਈ ਗਿੱਧੇ ਵਾਲੀਆਂ। ਮਾਮਾ ਸੱਚ ਪਾ ਮਾਮੇ,
ਹੂੰ ਬੋਲੀਆਂ।
ਅੱਜ ਤੁਹਾਡੇ ਤੇ ਫੋਕਸ ਰਹੂਗਾ ਬਲੌਗ ਦਾ, ਤੁਸੀਂ ਖਿੱਚੀ ਚੱਲੋ ਕੰਮ ਨੂੰ।
ਅੱਛਾ,
ਚੱਲ ਮਾਮੇ ਘੈਂਟ ਜੀ ਬੋਲੀ ਪਾਉਂਦੇ।
ਕੋਈ ਚਾਰ ਚਾਰ ਜੀ ਕੋਈ ਯਾਰ।
ਕਮੀਜ਼ ਨੂੰ ਨਹੀਂ ਜਾਣਦੀ ਤੂੰ, ਪਜਾਮੇ ਨੂੰ ਨਹੀਂ ਜਾਣਦੀ, ਵੱਡੀ ਮਜਾਜ ਨੇ ਸਾਡੇ ਮਾਮੇ ਨੂੰ ਨਹੀਂ ਜਾਣਦੀ।
ਚਲੋ ਇੱਕ ਇੱਕ ਨਾ ਇੱਕ
ਦੁਬਾਰਾ ਸੁਣਾ ਯਾਰ, ਦੁਬਾਰਾ ਸੁਣਾ।
ਦੁਬਾਰਾ ਸੁਣਾ, ਦੁਬਾਰਾ ਸੁਣਾਈ।
ਉਹ ਇਹ ਇੱਕ ਹੋਰ ਵੀ ਆ।
ਕਹਿ ਕਮੀਜ਼ ਨੂੰ ਨਹੀਂ ਜਾਣਦੀ ਤੂੰ, ਪਜਾਮੇ ਨੂੰ ਨਹੀਂ ਜਾਣਦੀ, ਵੱਡੀ ਮਜਾਜ ਨੇ ਸਾਡੇ ਮਾਮੇ ਨੂੰ ਨਹੀਂ ਜਾਣਦੀ।
ਹੂੰ ਹੂੰ ਉਹ ਕਹਿੰਦਾ ਮੈਂ ਮੈਂ ਤਾਂ ਤੈਨੂੰ ਲੈਣ ਆ ਗਿਆ, ਤੂੰ ਲੱਗ ਬੈਠੀ ਅੱਛਾ,
ਐਪੀਸੋਡ ਦੇ ਵਿੱਚ ਸਾਡਾ ਮਾਮਾ ਹੋਊ। ਐ ਨਹੀਂ ਪੂਰਾ ਕਹਿੰਦਾ ਮੈਂ ਤਾਂ ਤੈਨੂੰ ਲੈਣ ਆ ਗਿਆ। ਚੱਲ
ਉਹ ਮੈਂ ਤਾਂ ਤੈਨੂੰ ਲੈਣ ਆ ਗਿਆ।
ਉੱਚ ਖੁੱਲ ਕੇ ਮੰਮੇ ਬਈ
ਨਹੀਂ ਯਾਰ,
ਮਾਮੇ ਬਾਈ, ਮਾਮੇ
ਔੜਿਆ ਕੋਈ ਖੁੱਲ ਕੇ ਜੇ ਪਾ ਪੂਰੀ ਮਾਹੌਲ
ਹੋਰ ਯਾਰ
ਬਾਈ
ਨਾ ਕੁਛ ਨਹੀਂ ਹੁੰਦਾ ਮਾਹੌਲ ਬਣਾ।
ਪਰਿਵਾਰ ਦੇ ਵਿੱਚ ਬੱਚਿਆਂ। ਹੋ ਮੈਂ ਤਾਂ ਤੈਨੂੰ ਲੈਣ ਆ ਗਿਆ, ਤੂੰ ਲੱਗ ਬੈਠੀ ਖੂੰਜੇ, ਕੱਲੇ ਭੌਰ ਦਾ ਚਿੱਤ ਨਹੀਂ ਲੱਗਦਾ, ਉਹ ਕੱਲੇ ਭੌਰ ਦਾ ਚਿੱਤ ਨਹੀਂ ਲੱਗਦਾ, ਸੁੰਨੀ ਹਵੇਲੀ ਗੂੰਜੇ, ਵੀ ਕਿਹੜਾ ਮੇਰੇ ਭਾਂਡੇ ਮਾਂਜਦਾ, ਉਹ ਕਿਹੜਾ ਮੇਰੇ ਭਾਂਡੇ ਮਾਂਜਦਾ, ਕੌਣ ਅਗਨ ਨੂੰ ਹੂੰਜੇ ਲੈ ਕੇ ਜਾਊਂਗਾ, ਮੋਤੀ ਬਾਗ ਦੀ ਕੂੰਜੇ ਲੈ ਕੇ ਜਾਊਂਗਾ, ਮੋਤੀ ਬਾਗ ਦੀ ਕੂੰਜੇ ਲੈ ਕੇ ਜਾਊਂਗਾ।
ਬੱਲੇ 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 ਬੱਲੇ, ਓਏ ਹੋਏ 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 ਹੋਏ। ਚਲੋ ਇੱਕ ਹੁਣ ਮੈਂ ਸੁਣਾਉਣੀ ਆ।
ਹੁਣ ਇੱਧਰ ਮੈਡਮ ਦੀ ਬਈ ਚਲੋ
ਤੂੰ ਢੋਲਕੀ ਵਜਾਈ ਚੱਲ ਚਮਕੀਲਾ, ਠੀਕ ਹੈ। ਹੱਥ ਬੰਨ ਮੈਂ ਮਿੰਨਤਾਂ ਕਰਦੀ ਵੇ, ਇੱਕ ਗੱਲ ਤੂੰ ਮੰਨ ਲੈ ਮੇਰੀ, ਸੌ ਤੇਰੀ ਮੇਰੇ ਸੋਹਣਿਆ ਵੇ ਬਣ ਕੇ ਮੈਂ ਰਹਿਣਾ ਤੇਰੀ, ਸੌ ਮੇਰੀ ਤੇਰੇ ਸੋਹਣਿਆ ਵੇ ਬਣ ਕੇ ਮੈਂ ਰਹਿਣਾ ਤੇਰੀ, ਚੱਲੀਏ ਕਿਸੇ ਦੀ ਕਾਹਨੂੰ ਘੂਰ ਸੋਹਣਿਆ, ਕੱਲੀ ਨੂੰ ਲੈ ਜਾ ਕਿਤੇ ਦੂਰ।
ਇਹ ਹਿਸਾਬ ਦੇਖ ਲਾ।
ਤੂੰ ਸਾਰੇ ਕੰਮ ਕਰ ਲੈਣਾ, ਮੇਕਅਪ ਵੀ ਕਰ ਦੇਣਾ।
ਮੈਂ ਤੁਹਾਨੂੰ ਪਤਾ ਹੀ ਬਈ ਪ੍ਰੋਡਕਸ਼ਨ ਦੇ ਵਿੱਚ ਆ
ਇਹ ਨੇ ਜੀ ਸਾਡੇ ਮੇਕਅਪ ਆਰਟਿਸਟ
ਸੇਮੀ ਦਿੜਬਾ।
ਸੇਮੀ ਦੜਬਾ,
ਬੰਦੇ ਨੂੰ ਬੁੜੇ ਬੁੜੇ ਨੂੰ ਬੰਦੇ ਬਣਾ ਦਿੰਦੇ ਆ।
ਇਹ ਐਕਟਿੰਗ ਵੀ ਕਰ ਲੈਂਦੇ ਨੇ, ਕੈਮਰਾ ਵੀ ਚਲਾ ਲੈਂਦੇ ਨੇ ਤੇ ਮੇਕਅਪ ਆਰਟਿਸਟ ਵੀ ਨੇ, ਆਲ ਰਾਊਂਡਰ ਨੇ ਇਹ।
ਬਹੁਤ ਕੁਝ ਕਰਦੇ ਨੇ ਜੀ। ਇਹਦਾ ਇਹਦਾ ਤਾਂ ਪਤਾ ਹੀ ਨਹੀਂ ਕੀ ਕੁਝ ਕਰਨ ਲੱਗ
ਚੱਲੀ ਜਾਂਦਾ ਪ੍ਰੋਗਰਾਮ।
ਦੇਖੀ ਕਿਵੇਂ ਕਰਤੀ।
ਜੇ। ਅੱਧੀ ਦਾੜੀ ਚਿੱਟੀ ਕਰਕੇ ਦਿਖਾ ਦੇ ਨੂੰ ਕਹਾ, ਦੇਖੋ ਜੀ।
ਵਾਹ ਬਾਈ ਵਾਹ,
ਇੱਕ ਪਾਸੇ ਜਵਾਨੀ, ਇੱਕ ਪਾਸੇ ਬੁਢਾਪਾ।
ਸਹੀ ਗੱਲ ਹੈ।
ਹਾਂ ਵੀ ਇਧਰਲੀ ਸਾਈਡ ਚੱਕ ਮੈਨੂੰ ਤਾਂ ਬੜਾ ਲੱਗਦਾ ਹੈ।
ਇੱਕ ਪਾਸੇ ਤੇ ਜਵਾਨੀ ਹੈ।
ਫੋਟੋ ਖਿੱਚੀ ਖਿੱਚੀ ਇੱਕ ਜਗ੍ਹਾ ਅੱਧੀ ਦਾੜੀ ਚੱਕ ਕੇ ਜਗ੍ਹਾ, ਆਹ ਅੱਧੀ ਸਾਈਡ ਜਮਾ ਕਰਕੇ।
ਗੁਰੂ ਆਹ ਸੇਮੀ ਜਮੀ ਅੱਧੀ ਕਰਦੀ, ਬਸ ਅੱਧੀ ਕਰਕੇ ਫੋਟੋ ਖਿੱਚੀ।
ਦੇਖੋ ਸਾਡਾ ਮਾਮਾ ਬੁੜਾ ਹੋ ਗਿਆ।
ਖਿੱਚੀ ਖਿੱਚੀ ਫੋਟੋ, ਫੋਟੋ ਕਰ ਦੇ ਭਾਵੇਂ।
ਫੋਟੋ
ਹਾਂ, ਐਂ ਹੀ ਫੋਟੋ ਕਰ।
ਕਾਤੇ ਪਾਉਂਗੇ? ਇੰਸਟਾ ਤੇ?
ਨਾ, ਉਹ ਮੈਨੂੰ ਸੈਂਡ ਕਰ ਦੀ।
ਅੱਛਾ, ਡਾਕੂਮੈਂਟ ਕਰ ਚਲੋ ਖਿੱਚਦਾ।
ਮੈਂ ਕਿਹਾ ਮੇਰੇ ਲਈ ਤਾਂ ਤੀਆਂ ਲੱਗ ਗਈਆਂ ਉਹਦੇ।
ਤੇਰੀ ਤੇਰੀ ਉਮਰ ਤੀਹ ਵਾਲੀ ਹੈ?
ਉਹ ਚਲੋ ਚਲੋ।
ਦੱਸ।
ਹੈਗੀ ਤਾਂ ਤੀਆਂ ਵਾਲੀ ਆ, ਕਰੈਕਟਰ ਚ ਬਣਾ ਦਿੰਦੇ ਨੇ ਮੈਨੂੰ।
ਬਾਈ ਸਿਮੀ, ਇਹਦੀ ਉਮਰ ਤੀਹ ਵਾਲੀ ਹੈ?
ਨਾ ਬਈ, ਪੰਤਾਲੀ ਅੜਤਾਲੀ
ਹਾਂ,
ਸਿਰ ਦੇਖੀ।
ਸਾਲ ਦੀ ਹੈ।
ਹੋਰ ਕੀ ਹੈ, ਮੂੰਹ ਤਾਂ ਅਗਲੇ ਨੂੰ ਦੀਂਦਾ ਹੀ ਹੈ।
ਉਹ ਉਹ ਬੇਬੇ ਵੀ ਦੇਖ ਰਹੀ ਹੈ ਵੀ ਇਹਦੇ ਕੀ ਕੰਮ ਨੇ ਬੁੜੀ ਦੇ ਲੱਛਣ।
ਹੋਰ ਕੀ ਹੈ। ਚੱਲ ਅੱਜ ਤਾਂ ਮੈਨੂੰ ਖੁਸ਼ੀ ਹੋ ਗਈ,
ਬੇਬੇ ਬਣੀ ਬੁੜੀ।
ਕਿਉਂ?
ਇਹਦੀ ਸੌਕਣ ਜਾਂਦੀ।
ਮੇਰੀ ਸੌਕਣ ਜਾਂਦੀ ਜਾਂਦੀ ਚਲੀ ਗਈ। ਆਹ ਟਿੱਡਲ ਜਿਹਾ ਰਹਿ ਗਿਆ ਇੱਥੇ, ਹੁਣ ਇਹਦਾ ਵੀ ਕੁਛ ਕਰਨਾ ਪੈਣਾ।
ਉਹਦਾ ਭਾਈ ਖੜਾ ਲਵੇ, ਨਹੀਂ ਬੋਲਣਾ। ਉਹਦਾ ਭਾਈ ਖੜਾ ਲਵੇ।
ਇੱਕ ਆਹ ਇੱਕ ਆਹ ਭਾਈ ਰਹਿ ਗਿਆ।
ਜਦੋਂ ਜਦੋਂ ਇੱਕ ਬਾਗੀ ਫਿਰ ਦੂਜੀ ਵੀ ਵਗ ਜੂ।
ਆ ਜਾ ਭਾਈ। ਹਾਂ ਹਾਂ, ਦੂਜੀ ਦਾ ਵੀ ਨੰਬਰ ਲਵੀ ਆ ਫਿਰ।
ਮੇਰਾ ਨਹੀਂ ਹੁੰਦਾ, ਜੱਜਾ ਵਗਦੀ ਹੁੰਦੀ ਕੱਦੀ ਵਗ ਜਾਂਦੀ ਹੈ।
ਕੋਈ ਨਾ, ਸਪੋਇਲਰ ਸਪੋਇਲਰ ਦੇ ਦਿੰਨੇ ਆਪਾਂ, ਸਪੋਇਲਰ ਦੇ ਦਿੰਨੇ ਆਪਾਂ ਵੀ ਦੂਜੀ ਦਾ ਵੀ ਨੰਬਰ ਲਵੀ ਆ।
ਹਾਂ, ਸਾਰਿਆਂ ਨੂੰ ਪੁੱਛੋ ਵੀ ਮੇਰਾ ਨੰਬਰ ਜਾਣ ਲੱਗ ਜਾਣਾ ਚਾਹੀਦਾ ਕਿ ਨਹੀਂ, ਪੁੱਛੋ
ਇੱਥੇ ਤਾਂ ਕੱਲੀ ਬੁੜੀ ਚੌੜੀ ਹੋ ਕੇ ਬੈਠੀ।
ਜਾਊਗਾ। ਬੇਬੇ ਨੂੰ ਮਾਰ ਦਈਏ, ਇਹਨੂੰ ਮਾਰ ਦਈਏ ਆਪਾਂ ਵੀਡੀਓ ਚ, ਇਹਨੂੰ ਮਾਰ ਦਈਏ।
ਪੁੱਛੋ ਪੁੱਛੋ।
ਆਏ ਮਾਰ ਤਾ।
ਬੇਬੇ ਕਹਿੰਦੀ ਮਨਾ ਨਾ ਕਿਹਾ, ਬੇਬੇ ਨੇ ਨਾ ਕਿਹਾ, ਫਿਰ ਮੈਂ ਹੋਰ ਕਰੰਟ ਲੈ ਕੇ ਆਉਂਗੀ। ਤੁਸੀਂ ਸਾਰੇ ਕਹਿੰਦੇ ਹੋ ਨਾ ਵੀ ਇਹ ਬੁੜੀ ਤਾਂ ਹੋ ਗਈ, ਇਹ ਹਲੇ ਵੀ ਉਵੇਂ ਤੁਰਦੀ ਆ। ਹੁਣ ਕੀ ਕਰਾਂ, ਦੇਖ ਮੈਂ ਰੀਅਲ 'ਚ ਤਾਂ ਨਹੀਂ ਹੈਗੀ, ਆਹ ਕਿਹੜਾ ਰੀਅਲ 'ਚ ਹੈਗਾ। ਹਲੇ ਤਾਂ ਹੋਰ ਅੱਗੇ ਅੱਗੇ ਬਹੁਤ, ਮਤਲਬ ਵੀ ਤੁਹਾਨੂੰ ਇੰਨੇ ਘੈਂਟ ਘੈਂਟ ਸੀਨ ਮਿਲਣਗੇ ਨਾ, ਤੁਸੀਂ ਮੈਨੂੰ ਹੋਰ ਗਾਲਾਂ ਦੋਗੇ। ਪਰ ਪਲੀਜ਼ ਦੇਖੀ ਗਾਲਾਂ ਦਿਆ ਨਾ ਕਰੋ, ਮੈਨੂੰ ਚੰਗਾ ਨਹੀਂ ਲੱਗਦਾ।
ਚੰਗਾ ਨੀ ਲੱਗਦਾ ਬਈ, ਚੰਗਾ ਨੀ ਲੱਗਦਾ। ਤੁਹਾਡਾ ਵੀਰੇ ਕਰੋੜ ਕਰੋੜ ਧੰਨਵਾਦ ਵੀਰੇ ਯਾਰ, ਤੁਸੀਂ ਇੰਨਾ ਜ਼ਿਆਦਾ ਪਿਆਰ ਕਰ ਰਹੇ ਹੋ ਮੇਰੇ ਚੈਨਲ ਨੂੰ, ਹਨਾ ਵੀਰੇ। ਜੇ ਕੋਈ ਸਾਤੋਂ ਕੋਈ ਗੱਲ ਕੋਈ ਗਲਤੀ ਹੁੰਦੀ ਹੋਵੇ ਵੀਰੇ ਵੀਡੀਓ 'ਚ, ਵੀਰੇ ਸਾਨੂੰ ਜ਼ਰੂਰ ਨੋਟ ਕਰਾਇਆ ਕਰੋ, ਅੱਗੇ ਤੋਂ ਅਸੀਂ ਕੋਸ਼ਿਸ਼ ਕਰਾਂਗੇ ਵੀ ਉਹ ਦੂਰ ਕਰਾਂਗੇ, ਹਨਾ। ਅਤੇ ਵੀਰੇ ਐਵੇਂ ਜੋਕਰੇ ਪਿਆਰ ਬਣਾ ਕੇ ਰੱਖੋ ਵੀਰੇ, ਅਤੇ ਚੈਨਲ ਨੂੰ ਆਪਣੇ ਸਬਸਕ੍ਰਾਈਬ ਕਰਿਆ ਕਰੋ ਵੀਰੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਰੇ, ਸਤਿ ਸ਼੍ਰੀ ਅਕਾਲ ਜੀ।